ਭਰਾਵਾਂ ਨੂੰ। ਆਜੋ ਕਰਦੇ ਆਂ ਗੱਲਾਂ ਬਾਤਾਂ। ਤੇ ਘਰੇ ਕੋਈ ਵੀ ਹੈ ਨਹੀਂ ਬਾਈ ਅੱਜ, ਸਾਰੇ ਗਏ ਵੇ ਆ ਯਾਰ। ਕਿੱਥੇ ਗਿਆ ਮੇਰੀ ਦਵਾਈ? ਭੋਗ ਸੀਗਾ ਆਪਣੇ ਯਾਰ ਅੱਜ ਤੇ ਉੱਥੇ ਗਏ ਵੇ ਆ ਘਰ ਦੇ ਸਾਰੇ। ਇਹ ਦਵਾਈ ਕਿੱਧਰ ਗਈ? ਇਹਦੇ ਚ ਆ ਮੈਨੂੰ ਲੱਗਦਾ। ਜੁੜ ਜੋ ਕੇਰਾਂ ਵੀਰ ਬਣ ਕੇ, ਕਰਦੇ ਆਂ ਗੱਲਾਂ ਬਾਤਾਂ। ਤੇ ਕਿੱਧਰ ਰੱਖ ਲਈ ਯਾਰ ਮਾਈ ਮੇਰੀ ਦਵਾਈ? ਆਹ ਵੇਖੋ, ਸੁੰਨ ਸਰਾਂ ਪਈ ਹੈ ਚਾਰੇ ਪਾਸੇ। ਲੈ, ਆਹ ਇੱਕ ਆਹ ਮੇਰੀ ਡੌਗੀ ਆ ਨਿੱਕੀ ਜਿਹੀ। ਦੋਨੇ ਰਹਿ ਗਏ ਘਰੇ ਅਸੀਂ ਸਾਰੇ, ਜਵਾਕ ਜਵੂਕ, ਮਾਤਾ, ਬੁੜਾ ਬੁੜੀ ਦੋਨੇ ਗਏ ਵੇ ਆ। ਨਾ ਪੁੱਤ ਨਾ, ਕਿਉਂ ਪੌਡੇ ਲਾਈ ਜਾਨੀ ਆ? ਉਹ ਹਜੇ ਲੱਗ ਜੂ ਟਾਈਮ ਉਹਨਾਂ ਨੂੰ ਆਉਣ ਤੇ। ਮੈਂ ਸੋਚਿਆ ਕੋਈ ਕਰ ਲਗੇ ਕੰਮ ਧੰਦਾ ਉਹਨੇ ਚਾਹ ਚੂਹ ਪੀ ਕੇ। ਲੱਕੜ। ਆਹ ਕੀ ਆ ਭੈਣ ਦਿੰਦਾ, ਇਹ ਕਿਹੜਾ ਸਟਾਈਲ ਆ? ਸੁਣਾਓ ਬਾਈ ਕੋਈ ਗੱਲਬਾਤ ਫਿਰ, ਆਜੋ ਜੁੜ ਜੋ ਕੇਰਾਂ ਵੀਰ ਬਣ ਕੇ। ਦੋ ਦੋ ਸਿੱਟ ਲਗੇ ਅੱਗ ਸਵਾਹ ਨਿਉਲੇ ਕਰ ਲਗਾ ਅੰਦਰ, ਤੋਂ ਬਾਅਦ ਕਰਦੇ ਆਂ ਗੱਲਾਂ ਬਾਤਾਂ। ਬਈ ਆਜੋ ਕੇਰਾਂ ਮੇਰਾ ਵੀਰ, ਚਾਹ ਪਾ ਲਗੇ ਕੇਰਾਂ ਯਾਰ, ਚਾਹ ਪਾ ਲਗੇ, ਨਾਲੇ ਕਰਦੇ ਆਂ ਗੱਲਾਂ ਬਾਤਾਂ ਤੇ ਨਾਲੇ ਪੀਂਦੇ ਆਂ ਚਾਹ। ਪਹਿਲਾਂ ਸਿੱਟ ਕੇ ਦਵਾਈ ਅੰਦਰ, ਦਵਾਈ ਤਾਂ ਲੈਣੀ ਪੈਣੀ ਆ। ਟਾਈਮ 2:15 ਹੋ ਗਏ ਤੇ 2:15 ਹੋ ਗਏ ਆ ਤੇ ਹਾਂ ਪੁੱਤ, ਤੈਨੂੰ ਦੁੱਧ ਪਾਵਾਂ ਪਹਿਲਾਂ, ਹਨਾ? ਇੱਕ ਮਿੰਟ, ਮੈਂ ਚਾਹ ਪਾ ਕੇ ਰੱਖ ਲਵਾਂ ਤੇ ਤੈਨੂੰ ਵੀ ਦੁੱਧ ਪਾਉਣਾ ਮੈਂ।
ਦੁੱਧ ਕਾਹਦੇ 'ਚ ਪਿਆ ਤੇਰਾ? ਕਾਹਦੇ 'ਚ ਪਿਆ ਦੁੱਧ? ਹੋਰ ਸੁਣਾਓ ਬਾਈ, ਕੀ ਹਾਲ ਚਾਲ ਆ? ਦੁੱਧ ਹੀ ਪਤਾ ਨਹੀਂ ਬੁੜੀ ਕਾਹਦੇ 'ਚ ਰੱਖ ਗਈ ਯਾਰ ਇਹਦਾ, ਕੁੱਤੀ ਦਾ। ਖਾਲੀ ਆ, ਇਹ ਵੀ ਖਾਲੀ ਆ। ਇਹ ਵੀ ਖਾਲੀ ਆ। ਇਹ ਹੈਲੋ, ਹੋਰ ਬਾਈ ਕੀ ਹਾਲ ਆ? ਵੀਰ ਜੀ ਬੋਲੋ। ਹਾਂ ਬਾਈ, ਕੀ ਹਾਲ ਚਾਲ ਆ? ਬੋਲਦਾ ਤਾਂ ਨਹੀਂ ਭਰਾਵਾ, ਮੂੰਹ 'ਚ ਅੱਗ ਸੁਆਹ ਸਿੱਟੀ ਵੀ ਆ, ਤਾਂ ਨਹੀਂ ਬੋਲਿਆ ਜਾਂਦਾ, ਹੌਲੀ ਹੌਲੀ ਬੋਲਦਾ। ਦੁੱਧ ਭਾਲਦਾ ਸੀ ਯਾਰ, ਤੜਕੇ ਦੀ ਮਾਤਾ ਹੀ ਦੁੱਧ ਪਾ ਕੇ ਗਈ ਵੀ ਆ ਇਹਨੂੰ। ਮੈਨੂੰ ਹੁਣ ਦੁੱਧ ਨਹੀਂ ਥਿਆਉਂਦਾ ਵੀ ਰੱਖ ਕੇ ਕਿੱਥੇ ਗਈ ਆ ਬੁੜੀ। ਮੈਨੂੰ ਲੱਗਦਾ ਇਹ ਭੁੱਖੀ ਰਹੂ ਵਿਚਾਰੀ। ਪਤਾ ਨਹੀਂ ਮਾਈ ਦੁੱਧ ਕਾਹਦੇ 'ਚ ਰੱਖ ਗਈ। ਬੜਾ ਜੱਬ ਖੜ੍ਹਾ ਹੋਇਆ ਯਾਰ। ਠੀਕ ਆ ਵੀਰੇ, ਵਧੀਆ ਵਧੀਆ। ਤੁਸੀਂ ਸੁਣਾਓ ਬਾਈ, ਕੀ ਹਾਲ ਚਾਲ ਆ? ਵਧੀਆ ਬਾਈ। ਤੇ ਬਾਕੀ ਮੈਨੂੰ ਦੁੱਧ ਥਿਆ ਜੇ ਤਾਂ ਚੰਗੀ ਗੱਲ ਆ, ਨਹੀਂ ਫਿਰ ਇਹਨੂੰ ਵੀ ਚਾਹ ਹੀ ਪਾ ਦੂੰਗਾ ਬਾਈ, ਹੋਰ ਤਾਂ ਕੋਈ ਹੀਲਾ ਹੀ ਨਹੀਂਗਾ। ਵੈਸੇ ਕਹਿੰਦੇ ਹੁੰਦੇ ਆ ਵੀ ਕੁੱਤੇ ਨੂੰ ਚਾਹ ਪਾਉਣੀ ਨਹੀਂ ਚਾਹੀਦੀ। ਇਹ ਵੀ ਝਾਕਦੀ ਫਿਰਦੀ ਆ ਬਿਟਰ ਬਿਟਰ। ਚੱਲ ਕੋਈ ਨਾ, ਰੋਟੀ ਪਾ ਦਿੰਦੇ ਆ ਯਾਰ। ਲੈ ਪੁੱਤ, ਆ ਜਾ ਕਰਾਂ, ਅੰਦਰ ਆ ਜਾ, ਉੱਥੇ ਅੰਦਰ ਬਹਿੰਦੇ ਆਪਾਂ। ਆ ਜਾ ਵੀਰੇ, ਆ ਜਾਓ ਮੇਰਾ ਸ਼ੇਰ, ਆ ਜਾਓ ਮੇਰਾ ਗਿੱਦੜ, ਆ ਜਾਓ ਮੇਰਾ ਬਾਗੜ ਬਿੱਲਾ, ਆ ਜਾਓ ਮੇਰੀ ਚੁੰਗੜੀ ਮੁੰਗੜੀ। ਤੇ ਅਕਾਲ ਕਹਿੰਦੇ ਹੁੰਦੇ ਨਾ ਨਿਹੰਗ ਸਿੰਘ, ਸਤਿ ਸ੍ਰੀ ਅਕਾਲ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੈਨੂੰ ਕੀ ਪਾਵਾਂ ਭਗਤਣੀਏ ਨੀ, ਭੈਣ ਦੇ ਪੁੱਤਾਂ ਦੇ ਦਾ ਦੁੱਧ ਹੀ ਨਹੀਂ ਥਿਆਉਂਦਾ ਗਾ। ਆਹ ਬੁੜੀ ਦਾ ਵੀ ਨਹੀਂ ਪਤਾ ਲੱਗਦਾ ਯਾਰ, ਕਿੱਥੇ ਰੱਖ ਜਾਂਦੀ ਆ ਮਾਈ। ਤੇ ਸਰਬਜੋਤ ਸਿੰਘ, ਤੇ ਹੈਲੋ ਹੈਲੋ ਵੀਰ ਜੀ, ਬਾਈ ਜੀ, ਸਤਿ ਸ੍ਰੀ ਅਕਾਲ। ਤੇ ਇੱਕ ਮੈਂ ਸੱਚ ਯਾਰ ਹੋਰ ਗੱਲ ਵੇਖੀ ਆ। ਆਹਾ ਬਾਈ, ਮੈਨੂੰ ਐਵੇਂ ਤੁਹਾਨੂੰ ਮੈਂ ਕਹੀ ਜਾਵਾਂ ਬਾਈ, ਆਪਾਂ ਨੂੰ ਕੰਟੈਂਟ ਦਾ ਕੋਈ ਨਾ ਹੀ ਇੰਨਾ ਪਤਾ ਹੈਗਾ, ਨਾ ਹੀ ਇੰਨਾ ਦਿਮਾਗ ਚੱਲਦਾ ਹੈਗਾ। ਮੈਨੂੰ ਕਿਸੇ ਬੰਦੇ ਨੇ ਆਹ ਕਿਤਾਬ ਦਿੱਤੀ ਆ ਬਾਈ, ਆਹਾ। ਇਹ ਨਾਂ ਤਾਂ ਵੀ ਐਂ ਖਿੜਕੀਆਂ ਲਿਖਿਆ ਹੋਇਆ ਤੇ ਨਰਿੰਦਰ ਸਿੰਘ ਕਪੂਰ ਦੀ ਲਿਖੀ ਵੀ ਹੈ ਇਹ ਕਿਤਾਬ। ਇਹਦੇ ਵਿੱਚ ਸੱਚ ਮੈਂ ਤੁਹਾਨੂੰ ਇਹ ਸੁਣਾ ਦਿੰਦਾ ਯਾਰ, ਸੁਣਾਉਣਾ ਫਿਰ ਤੁਹਾਨੂੰ ਮੈਂ ਗੱਲਾਂ ਵਿੱਚੋਂ, ਇੱਕ ਮਿੰਟ ਰੁਕ ਜਾਓ। ਇੱਥੇ ਮੈਂ ਮੋੜ ਕੇ ਰੱਖਿਆ ਸੀ ਪੰਨਾ। ਹਾਂ, ਇਹਦੇ ਵਿੱਚ ਨਾ ਬਾਈ ਜਿੰਨੀ ਕੁ ਲਿਖੀ ਹੈ ਗੱਲ ਤੁਹਾਨੂੰ ਮੈਂ ਉਨੀ ਕੁ ਸੁਣਾਈ ਜਾਂਦਾ ਹੈਗਾ ਵੇ, ਜਿੰਨਾ ਜਿੰਨਾ ਲਿਖਿਆ ਹੋਇਆ ਹੈਗਾ। ਤੇ ਹਾਂ, ਸੁਨਿਆਰੇ ਦੀ ਇੱਕ ਵੱਡੀ ਦੁਕਾਨ 'ਤੇ ਇੱਕ ਵਿਅਕਤੀ ਪਿਛਲੇ 30 ਸਾਲਾਂ ਤੋਂ ਕੰਮ ਕਰਦਾ ਸੀਗਾ ਕਹਿੰਦੇ। ਲੈ ਬਣ ਗਈ ਗੱਲ। ਤੇ ਮੇਰੀ ਚਾਹ ਵੀ ਨਾ ਠਰ ਜੇ ਯਾਰ, ਨਹੀਂ ਫਾਇਦਾ ਪੀਣ ਨਾਲ ਕੋਈ, ਚੱਲ ਕੋਈ ਨਾ, ਆਪਾਂ ਇਹ ਕਿਰਾਂ ਸੁਣਾਉਣਾ ਮੈਂ, ਠੰਡੀ ਵੀ ਪੀ ਲਾਂਗੇ ਆਪਾਂ ਤਾਂ ਚਾਹ। ਇੱਕ ਵਿਅਕਤੀ ਪਿਛਲੇ 30 ਸਾਲਾਂ ਤੋਂ ਕੰਮ ਕਰ ਰਿਹਾ ਸੀ। ਉਹ ਨਾ ਕੇਵਲ ਸਭ ਤੋਂ ਪੁਰਾਣਾ ਕਰਮਚਾਰੀ ਸੀ, ਸਗੋਂ ਸਭ ਤੋਂ ਵੱਧ ਵਿਸ਼ਵਾਸ ਪਾਤਰ ਵੀ ਸੀਗਾ ਬਾਈ ਕਹਿੰਦੇ। ਮਾਲਕ ਨੇ ਰਾਤ ਨੂੰ ਦੁਕਾਨ ਦੇ ਅੰਦਰਲੇ ਤੇ ਬਾਹਰਲੇ ਸਾਰੇ ਜਿੰਦਰੇ ਲਾਉਣ ਦਾ ਕੰਮ ਉਹਨੂੰ ਸੌਂਪਿਆ ਹੋਇਆ ਸੀਗਾ ਵੀ ਭਾਈ ਤੂੰ ਹੀ ਜਿੰਦੇ ਲਾਉਣੇ ਆ ਦੁਕਾਨ ਦੇ, ਤੂੰ ਹੀ ਬਿੜਕ ਰੱਖਣੀ ਆ ਸਾਰੀ, ਸਾਰਾ ਕਾਰੋਬਾਰ, ਯਾਨੀ ਕਿ ਵੀ ਭਰੋਸਾ ਇੰਨਾ ਕਰਦਾ ਸੀ ਬੰਦਾ ਉਹਦੇ 'ਤੇ, ਉਹਦੇ 'ਤੇ ਹੀ ਛੱਡਿਆ ਹੋਇਆ ਸੀਗਾ ਬਾਈ। ਤੇ ਆਹ ਕਿਹੜਾ ਹੈਗਾ ਪ੍ਰਦੀਪ ਸਿੰਘ, ਓਕੇ ਮਰੋ। ਵੈਸੇ ਬੋਲੀ ਤਾਂ ਤੇਰੀ ਬਾਈ ਜਿਹੋ ਜਿਹੀ ਹੈਗੀ ਆ, ਆਉਂਦੀ ਤਾਂ ਮੈਨੂੰ ਵੀ ਇਹੋ ਜਿਹੀ ਹੈਗੀ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਆਪਾਂ ਕਾਹਨੂੰ ਆਪਦਾ ਮੂੰਹ ਖਰਾਬ ਕਰਨਾ ਹੈਗਾ। ਤੇ ਇੱਕ ਵਾਰ ਕਹਿੰਦੇ ਉਸਦੇ ਮਨ 'ਚ ਨਾ ਬੇਈਮਾਨੀ ਆਈ ਤੇ ਉਸਨੇ ਰਾਤ ਇੱਕ ਦਰਵਾਜ਼ਾ ਬੰਦ ਕੀਤਾ ਤੇ ਰਾਤ ਵੇਲੇ ਇੱਕ ਦਰਵਾਜ਼ਾ ਖੁੱਲ੍ਹਾ ਛੱਡਤਾ। ਤੇ ਰਾਤ ਨੂੰ ਉਹ ਫਿਰ ਉਸੇ ਦਰਵਾਜ਼ੇ ਰਾਹੀਂ ਅੰਦਰ ਚੋਰੀ ਕਰਨ ਦੀ ਨੀਅਤ ਨਾਲ ਸਮਾਨ ਇਕੱਠਾ ਕੀਤਾ। ਬਾਜ਼ਾਰ ਵਿੱਚ ਹਜੇ ਆਵਾਜਾਈ ਚੱਲੀ ਜਾਂਦੀ ਸੀਗੀ ਤੇ ਉਸਨੇ ਸੋਚਿਆ ਕਿ ਸਵੇਰੇ ਹਨੇਰੇ ਵਿੱਚ ਉਹ 3-4 ਵਜੇ ਚੁੱਪ ਚਪੀਤੇ ਚੱਕੂ ਸਮਾਨ ਤੇ ਨਿਕਲ ਜੂਗਾ। ਉਸ ਕੋਲ ਲਗਭਗ 4-5 ਘੰਟੇ ਸੌਣ ਦਾ ਸਮਾਂ ਸੀ। ਪਹਿਲੀ ਰਾਤ ਵੀ ਉਹ ਚੋਰੀ ਕਰਨ ਬਾਰੇ ਸੋਚਦਾ ਰਹਿਣ ਕਾਰਨ ਚੱਜ ਨਾਲ ਸੁੱਤਾ ਨਾ ਪਹਿਲੀ ਰਾਤ ਵੀ ਉਹ, ਵੀ ਕੱਲ੍ਹ ਨੂੰ ਮੈਂ ਚੋਰੀ ਕਰਨੀ ਆ, ਤੇ ਐਂ ਕਰਕੇ ਟੈਨਸ਼ਨ ਜਿਹੀ 'ਚ ਸੁੱਤਾ ਨਾ ਉਹ।
ਆਰਾਮ ਕਰਨ ਦੀ ਨੀਅਤ ਨਾਲ ਉਹ ਲੰਮਾ ਪੈ ਗਿਆ ਅਤੇ ਉਹਨੂੰ ਨੀਂਦ ਆ ਗਈ ਬਾਈ। ਅਤੇ ਉਹ ਨੀਂਦ ਆ ਗਈ, ਸਵੇਰ ਤੱਕ ਸੁੱਤਾ ਰਿਹਾ। ਜਿੰਨਾ ਚਿਰ ਸੂਰਜ ਨਹੀਂ ਵੱਜਿਆ ਆ ਕੇ ਸਿੱਧਾ, ਓਨਾ ਚਿਰ ਸੁੱਤਾ ਰਿਹਾ। ਜਦੋਂ ਮਾਲਕ ਆਇਆ ਸਵੇਰੇ, ਵੇਖਿਆ ਉਹਨੇ ਨੌਕਰ ਤਾਂ ਸੁੱਤਾ ਪਿਆ ਅਤੇ ਕੋਲ ਬੰਨ੍ਹਿਆ ਹੋਇਆ ਸਮਾਨ, ਪੋਟਲੀ ਪਾਟਲੀ ਬੰਨ੍ਹ ਕੇ ਰੱਖਿਆ ਸਮਾਨ ਜਿੰਨਾ ਉਹਨੇ ਬਾਈ, ਅਤੇ ਉਹ ਫੜਿਆ ਗਿਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਬੰਦਾ ਤਾਂ ਚੋਰ ਆ, ਇਹ ਚੋਰੀ ਕਰਕੇ ਭੱਜਣਾ ਸੀ ਇਹਨੇ ਤਾਂ। ਉਹ ਫੜਿਆ ਗਿਆ ਬਾਈ। ਇਹ ਘਟਨਾ ਸੁਣ ਕੇ ਮੈਂ ਨਵੀਂ ਪੀੜ੍ਹੀ ਦੇ ਆਪਣੇ ਕੁਝ ਵਿਦਿਆਰਥੀਆਂ ਨੂੰ ਪੁੱਛਿਆ ਕਿ ਉਹ ਨੌਕਰ ਨੇ ਕੀ ਗਲਤੀ ਕੀਤੀ ਸੀ? ਅਤੇ ਸਾਰਿਆਂ ਨੇ ਇਹੀ ਗੱਲ ਕਹੀ, ਕਹਿੰਦੇ ਉਹ ਨੌਕਰ ਨੂੰ ਸੌਣਾ ਨਹੀਂ ਚਾਹੀਦਾ ਸੀਗਾ। ਕਹਿੰਦੇ ਵੀ ਨੌਕਰ ਨੂੰ ਵੀ ਜਦੋਂ ਉਹਨੇ ਸਮਾਨ ਇਕੱਠਾ ਕਰ ਲਿਆ ਸੀਗਾ, ਰਾਤ ਨੂੰ ਨਿਕਲ ਜਾਂਦਾ ਹੈਗਾ। ਪਰ ਉਹਨਾਂ ਦੇ ਵਿੱਚੋਂ ਕਿਸੇ ਨੇ ਇਹ ਗੱਲ ਨਹੀਂ ਕਹੀ ਵੀ ਇੰਨੇ ਚਿਰ ਦੀ ਇਮਾਨਦਾਰੀ ਸੀਗੀ, ਇਮਾਨਦਾਰੀ ਸੀ ਉਹ ਬੰਦੇ ਦੀ 30 ਸਾਲ ਦੀ, ਵੀ ਚੋਰੀ ਨਾ ਕਰਦਾ। ਸਾਰੇ ਇਹੀ ਗੱਲ ਕਹੀ ਜਾਣ ਵੀ ਜਦੋਂ ਸਮਾਨ ਉਹਨੇ ਬੰਨ੍ਹ ਲਿਆ ਸੀ, ਗਠੜੀਆਂ ਬੰਨ੍ਹ ਲਈਆਂ ਸੀ, ਅਤੇ ਸੁੱਤਾ ਕਾਹਤੋਂ ਉਹ? ਉਦੋਂ ਹੀ ਨਿਕਲ ਜਾਂਦਾ ਰਾਤ ਨੂੰ। ਅਤੇ ਕਿਸੇ ਨੇ ਇਹ ਗੱਲ ਨਹੀਂ ਕਹੀ ਵੀ ਚੋਰੀ ਨਾ ਕਰਦਾ। ਇਹੋ ਜਿਹੀਆਂ ਗੱਲਾਂ ਇਹ ਕਿਤਾਬ ਦੇ ਵਿੱਚ ਯਾਰ। ਅਤੇ ਇੱਕ ਹੋਰ ਮੈਂ ਸੁਣਾਉਣਾ ਤੁਹਾਨੂੰ। ਹਾਂ, ਇੱਕ ਆ ਗਈ ਆ। ਮੈਂ ਕਈ ਵਾਰ ਹਾਰਿਆ ਹਾਂ, ਅਣਗਿਣਤ ਵਾਰ ਸਫਲ ਹੋਇਆ ਹਾਂ। ਮੈਂ ਕੁੱਟ ਵੀ ਕਈਆਂ ਤੋਂ ਖਾਧੀ ਆ, ਆਪਾਂ ਤਾਂ ਨਹੀਂ ਖਾਧੀ ਬਾਈ, ਐਵੇਂ ਝੂਠ ਮਾਰੀ ਜਾਈਏ। ਛੋਟੇ ਹੁੰਦਿਆਂ ਨੇ ਭਲਾ ਖਾ ਲਈ ਹੋਵੇ। ਬੇਇੱਜ਼ਤੀ ਵੀ ਅਨੇਕਾਂ ਦੀ ਬਰਦਾਸ਼ਤ ਕੀਤੀ ਆ। ਮੇਰੇ ਨਾਲ ਵਧੀਕੀਆਂ ਵੀ ਬਹੁਤ ਹੋਈਆਂ ਹਨ। ਧੋਖਾ ਤਾਂ ਕਈ ਵਾਰ ਹੋਇਆ, ਘਾਟੇ ਤਾਂ ਪੈਂਦੇ ਹੀ ਰਹੇ ਆ। ਮੇਰਾ ਮਖੌਲ ਵੀ ਬਹੁਤ ਉਡਾਇਆ ਲੋਕਾਂ ਨੇ। ਮੇਰੇ 'ਤੇ ਝੂਠੇ ਦੋਸ਼ ਵੀ ਬਹੁਤ ਲੱਗੇ। ਮੇਰੇ 'ਤੇ ਮੁਕੱਦਮੇ ਵੀ ਚੱਲੇ ਹਨ। ਮੁਕੱਦਮਾ ਤਾਂ ਮੇਰੇ 'ਤੇ ਚੱਲਿਆ ਸੀ ਇੱਕ। ਅਤੇ ਕੁਝ ਗਲਤ ਵਾਪਰਨ 'ਤੇ ਮੈਨੂੰ ਹੀ ਜ਼ਿੰਮੇਵਾਰ ਠਹਿਰਾਇਆ ਜਾਂਦਾ ਜੀ। ਮੰਨ ਲਓ ਕੋਈ ਗਲਤ ਹੋ ਗਿਆ ਤੇ ਮੈਨੂੰ ਜ਼ਿੰਮੇਵਾਰ ਕਹਿੰਦੇ ਸੀਗੇ। ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਵੀ ਮੈਂ ਅੱਜ ਤੱਕ ਟੁੱਟਿਆ ਨਹੀਂ। ਆਤਮ ਹੱਤਿਆ ਕਰਨ ਬਾਰੇ ਵੀ ਨਹੀਂ ਸੋਚਿਆ ਕਦੇ। ਬਸ ਆਪਣੇ ਵਿਸ਼ਵਾਸ 'ਤੇ ਕੇਵਲ ਇਹ ਜਾਣਨ ਦੀ ਇੱਛਾ ਕੀਤੀ ਆ ਵੀ ਮੈਨੂੰ ਲੋਕ ਚੰਗਾ ਕਿਉਂ ਨਹੀਂ ਸਮਝਦੇ ਗੇ। ਮੈਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਯਾਰ। ਇਹੋ ਜਿਹੀਆਂ ਗੱਲਾਂ ਯਾਰ ਇਹ ਕਿਤਾਬ 'ਚ, ਮੈਨੂੰ ਤਾਂ ਸਮਝੋਂ ਬਾਹਰ ਹੋਇਆ ਪਿਆ ਕੰਮ। ਅਤੇ ਛੋਟੀਆਂ ਛੋਟੀਆਂ ਸੁਣਾਉਣਾ ਤੁਹਾਨੂੰ ਮੈਂ। ਇਹਦੇ 'ਤੇ ਐਂ ਨਹੀਂ ਹੈਗਾ ਵੀ ਬਾਹਲੀ ਵੱਡੀ ਕਹਾਣੀ ਜਿਹੀ ਹੋਊਗੀ, ਜਾਂ ਮੰਨ ਕੇ ਚੱਲੋ ਵੀ ਕੋਈ, ਕਮੈਂਟ, ਠੀਕ ਆ, ਜਾਂ ਮੰਨ ਕੇ ਚੱਲੋ ਕੋਈ ਵੀ ਕੋਈ ਸਿੱਖਿਆ ਜਿਹੀ ਵਾਲੀ ਕਹਾਣੀ ਨਹੀਂ ਲੱਗੀ ਯਾਰ ਮੈਨੂੰ ਇਹਦੇ 'ਚ। ਬਸ ਗੱਲ ਨਾ ਅੱਧ ਵਿਚਾਲੇ ਜੇ ਰੋਲ ਕੇ ਛੱਡੀ ਵੀ ਆ, ਵੀ ਸਿਰੇ ਨਹੀਂ ਕੋਈ ਗੱਲ ਲੱਗੀ ਹੋਈ ਹੈਗੀ ਆ। ਅਤੇ ਮੌਕੇ ਅਨੁਸਾਰ ਢੁਕਵਾਂ ਉੱਤਰ ਸੁਝਣਾ। ਪਾਲਣ ਪੋਸ਼ਣ ਦੌਰਾਨ ਬੱਚੇ ਦਾ ਨਿਰੰਤਰ ਧਿਆਨ ਰੱਖਣ ਕਰਕੇ ਮਾਂ ਸੋਚਣ ਲੱਗ ਪੈਂਦੀ ਹੈ ਕਿ ਬੱਚਾ ਉਸ ਤੋਂ ਬਿਨਾਂ ਨਹੀਂ ਰਹਿ ਸਕਦਾ, ਜਦੋਂ ਕਿ ਵਾਸਤਵਿਕਤਾ ਇਹ ਹੁੰਦੀ ਹੈ ਕਿ ਬੱਚੇ ਤੋਂ ਬਿਨਾਂ ਮਾਂ ਨਹੀਂ ਰਹਿ ਸਕਦੀ। ਇਹ ਵੀ ਗੱਲ ਸਹੀ ਆ। ਮਾਂ ਨੂੰ ਐਂ ਹੁੰਦਾ, ਪਰ ਯਾਰ ਮਾਂ ਵਾਲੀ ਸੋਚਣੀ ਸਹੀ ਆ, ਕਿਉਂਕਿ ਜਵਾਕ ਭੋਰਾ ਕੀ ਕਰ ਲੂਗਾ? ਮਾਂ ਤੋਂ ਬਿਨਾਂ ਬੱਚਾ ਨਹੀਂ ਪਾਲ ਸਕਦਾ ਤੇ ਨਹੀਂ ਰਹਿ ਸਕਦਾ। ਪਰ ਮੈਂ ਪਾਲੇ ਆ ਬਾਈ ਆਪਦੇ। ਮੇਰੇ ਘਰ ਵਾਲੀ ਨੂੰ 5 ਸਾਲ ਹੋ ਗਏ ਗੁਜ਼ਰੀ ਨੂੰ। ਮਾਤਾ ਨੂੰ ਮੇਰੀ ਨੂੰ ਢਿੱਲੀ ਰਹਿੰਦੀ ਹੈਗੀ ਆ ਤੇ ਪਾਲੀ ਜਾਂਦਾ ਯਾਰ ਹੁਣ ਤੱਕ ਬਾਈ, 5 ਸਾਲ ਹੋ ਗਏ ਆ। ਗਾਂਹ ਵੀ ਬਾਬਾ ਕਿਰਪਾ ਰੱਖੇ, ਪਾਲਾਂਗੇ। ਤੰਦਰੁਸਤੀ ਬਖਸ਼ੇ ਮਹਾਰਾਜ, ਪਾਲਾਂਗੇ ਜਵਾਕ ਆਪਦੇ। ਇਹ ਤਾਂ ਵਹਿਮ ਹੀ ਹੁੰਦਾ ਹੈਗਾ ਵੀ ਜੇ ਮੰਨ ਕੇ ਚੱਲੋ ਘਰ ਵਾਲੀ ਮੁੱਕ ਗਈ, ਕਈ ਕੀ ਕਰਦੇ ਆ ਹੁਣ ਮੰਨ ਲਓ ਕੀ ਕਰਦੇ ਹੈਗੇ, ਜਿਵੇਂ ਮੰਨ ਲਓ ਵੀ ਕਿਸੇ ਬੰਦੇ ਦੇ ਘਰ ਵਾਲੀ ਮੁੱਕ ਗਈ ਬਾਈ, ਕਹਿਣਗੇ ਜਵਾਕ ਛੋਟੇ ਆ ਭਾਈ, ਵਿਆਹ ਕਰਾ ਲਾ, ਰੋਟੀ ਦਾ ਔਖਾ। ਵੀ ਰੋਟੀ ਬੰਦੇ ਦੇ ਹੱਥ ਟੁੱਟੇ ਹੁੰਦੇ ਆ ਬਾਈ ਰੋਟੀ ਲਾਹੁਣ ਨੂੰ ਯਾਰ? ਮੈਂ ਆਪ ਲਾਹੁੰਦਾ ਰਿਹਾ ਰੋਟੀ ਹੁਣ ਤੱਕ। ਹੁਣ ਤਾਂ ਚੱਲ ਮੇਰੀ ਮਾਤਾ ਮਾੜੀ ਜਿਹੀ ਠੀਕ ਕਰਕੇ ਚੱਲ ਰੋਟੀ ਪਾਣੀ ਬਣਾ ਲੈਂਦੀ ਆ। ਬਸ ਇਹ ਨਾ ਬੰਦੇ ਨੇ ਆਪਦੀਆਂ ਸਹੂਲਤਾਂ ਵਾਸਤੇ ਬਣਾਇਆ ਹੈਗਾ ਸਾਰਾ ਕੁਛ। ਬੰਦਾ ਰੋਟੀ ਪਾਣੀ ਨੂੰ ਬੰਦੇ ਨੂੰ ਕੀ ਹੋਇਆ ਲਾਹੁਣ ਨੂੰ ਬਾਈ? ਠੀਕ ਆ ਚੱਲ ਯਾਰ, ਉਹ ਗੱਲ ਵੱਖਰੀ ਆ, ਉਹ ਆਪੋ ਆਪਣੀ ਸੋਚ ਹੁੰਦੀ ਹੈ ਜਿਹੜਾ ਬੰਦਾ ਸੋਚਦਾ ਹੈਗਾ। ਤੇ ਜੇ ਹੁਣ ਮੰਨ ਕੇ ਚੱਲੋ ਪਹਿਲਾਂ ਕੋਈ ਕੁੜੀ ਵਿਧਵਾ ਹੋ ਜਾਂਦੀ ਸੀਗੀ ਜਾਂ ਹੋ ਜਾਂਦੀਆਂ, ਕਹਿਣਗੇ ਨਾ ਨਾ, ਹੁਣ ਤਾਂ ਵੈਸੇ ਕਰ ਕੁਰ ਦਿੰਦੇ ਵਿਆਹ। ਪਹਿਲਾਂ ਆਪਾਂ ਵੇਹਨੇ ਪੜ੍ਹਦੇ ਰਹੇ ਹਾਂ ਕਿਤਾਬਾਂ 'ਚ ਜਾਂ ਉਹ ਵੇਖਦੇ ਰਹੇ ਹਾਂ ਵੀ ਵਿਧਵਾ ਨੂੰ ਵਿਆਹ ਕਰਾਉਣ ਦਾ ਕੋਈ ਹੱਕ ਨਹੀਂ ਹੁੰਦਾ, ਫਿਰ ਬੰਦੇ ਨੂੰ ਵੀ ਇਹੀ ਹੋਣਾ ਚਾਹੀਦਾ ਯਾਰ ਵੀ ਬੰਦਾ ਵੀ ਨਾ ਕਰਾਵੇ ਵਿਆਹ। ਬੰਦਾ ਤਾਂ ਹਜੇ ਮਰੀ ਨੂੰ ਮਹੀਨਾ ਹੋਇਆ ਹੁੰਦਾ, 2 ਮਹੀਨੇ ਹੋਏ ਹੁੰਦੇ ਆ, ਤੇ ਉਹਦੇ ਨਾਲ ਦੀ ਨਾਲ ਉਹ ਵਿਆਹ ਹੋਰ ਕਰ ਦਗੇ। ਭਾਈ ਹਜੇ ਉਮਰ ਕਿਹੜੀ ਆ ਇਹਦੀ, ਸਾਰੀ ਜ਼ਿੰਦਗੀ ਮੂਹਰੇ ਪਈ ਆ ਇਹਦੇ। ਸਮਝੋਂ ਬਾਹਰ ਆ ਕੰਮ ਬਾਈ। ਕਿ ਮੈਂ ਉਹਨੂੰ ਦੁੱਧ ਪਾ ਕੇ ਆਵਾਂ ਵਿਚਾਰੀ ਨੂੰ। ਕਿੱਧਰ ਗਈ ਲਾਡੀ? ਉਰੇ ਆ ਪੁੱਤ, ਉਰੇ ਆ ਭੱਜ ਕੇ। ਆ ਜਾਓ, ਆ ਜਾਓ ਮੇਰਾ ਸ਼ੇਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆ ਜਾ ਪੁੱਤ। ਭੈਣ ਦੀ ਚੱਕਰ ਚੁੰਡੀ ਦੇਣੇ ਦੀ, ਕਿੱਧਰ ਤੁਰੀ ਫਿਰਦੀ ਆ? ਆ ਜਾ, ਤੈਨੂੰ ਮੈਂ ਚਾਹ ਪਾਵਾਂ, ਨਾ ਸੌਰੀ, ਦੁੱਧ ਪਾਵਾਂ। ਮੈਨੂੰ ਸਮਝ ਨਹੀਂ ਆਈ ਵੀ ਇਹ ਮਾਈ ਦੁੱਧ ਰੱਖ ਕਿੱਥੇ ਗਈ। ਇਹ ਤਾਂ ਖਾਲੀ ਆ। ਇਹਦੇ 'ਚ ਕੀ ਆ? ਪਾਣੀ ਆ। ਭੈਣ ਚੋਦ ਬੜਾ ਜੱਬ ਖੜਾ ਹੋਇਆ ਯਾਰ। ਫਿਰ ਇਹਦੇ ਨਾਲ ਦੁੱਧ ਵਾਲਾ ਭਾਂਡਾ ਹੀ ਨਹੀਂ ਹੁੰਦਾ ਕੋਈ, ਅੱਗੇ ਤਾਂ ਬਾਹਰ ਹੀ ਟੰਗੇ ਪਏ ਹੁੰਦੇ ਆ। ਦਹੀਂ ਪਾਉਣਾ, ਆ ਜਾ। ਭੈਣ ਦਾ ਜੀ ਆਵੇ ਕੜਛਾ ਖੜ ਕੇ ਦਹੀਂ ਪਾਉਂ। ਆ ਜਾ ਪੁੱਤ। ਲੈ ਵੀ ਵਧੀਆ ਜੰਮੀ ਪਈ ਆ। ਆ ਜਾ, ਤੇਰੇ ਕਰਮਾਂ ਨੂੰ ਦਹੀਂ ਹੈਗੀ ਆ, ਦਹੀਂ ਪਾ ਦਿੰਨਾ ਫਿਰ, ਹੋਰ ਤਾਂ ਮੇਰੇ ਕੋਲ ਕੋਈ ਹੱਲ ਨਹੀਂਗਾ। ਇਹ ਸਾਲ ਦੀ ਦੂਜੀ ਆ ਦਹੀਂ ਵੀ, ਫੁੱਟਾਂ ਵਾਲੀ ਬਣੀ ਪਈ ਆ। ਇਹ ਤਾਂ ਬੜੀ ਵਧੀਆ ਜੰਮੀ ਸਮਾਂ ਦੀ ਓਏ। ਹੈ ਬੱਲੇ ਬੱਲੇ ਬੱਲੇ। ਆ ਜਾ ਪੁੱਤ, ਤੈਨੂੰ ਦਹੀਂ ਪਾਉਣਾ। ਦੁੱਧ ਭਾਲਦਾ, ਜੇ ਦੁੱਧ ਹੋਇਆ ਤਾਂ ਦੁੱਧ ਪਾ ਦੂੰ ਵਿੱਚ, ਤੇ ਨਹੀਂ ਫਿਰ ਪਾਣੀ ਤਾਂ ਜਿੰਦਾਬਾਦ ਹੈਗਾ ਹੀ ਆ। ਚੱਕ, ਇਹਦਾ ਲਾ ਢੱਕਣ ਤੇ ਇਹਨੂੰ ਰੱਖ ਇਹਦੇ 'ਚ। ਉਹ ਕੀ ਆ? ਘਿਓ ਆ। ਓਏ ਆ ਪਿਆ ਓਏ ਭੈਣ ਦੀ ਚੱਕਰ ਚੁੰਡੀ ਦੇ ਨਾਲ ਦੁੱਧ। ਮੈਂ ਵੀ ਕਿਹਾ ਵੀ ਦੁੱਧ ਤਾਂ ਹੈ ਨਹੀਂਗਾ। ਹੁਣ ਇਹਨੂੰ ਮੈਂ ਬਾਹਰ ਕੱਢਾਂ, ਦੁੱਧ ਹੀ ਪਾਉਂ ਪੁੱਤ। ਦਹੀਂ ਦੇ ਵਿੱਚ ਦੁੱਧ ਪਾ ਕੇ ਫੇਰ ਪਾਉਂਗਾ ਤੈਨੂੰ, ਟੈਨਸ਼ਨ ਨਾ ਲੈ। ਹੈਂ, ਉਰੇ ਆ ਲੰਡੀ, ਲੰਡੀ ਉਰੇ ਆ, ਉਰੇ ਆ, ਆ ਜਾਓ ਮੇਰਾ ਸ਼ੇਰ। ਦਹੀਂ ਕੌਣ ਖਾਊਗਾ? ਮੇਰਾ ਨੋਹਣਾ ਪੁੱਤ ਖਾਊਗਾ। ਚੱਲ ਕੇਰਾਂ 1 ਮਿੰਟ ਰੁਕ ਜਾ, ਬਾਹਲਾ ਵੀ ਨਾ ਚੰਬਲ, ਮੈਂ ਦੁੱਧ ਪਾ ਦਿਆਂ। ਤੇ ਬੁੜੀ ਨੂੰ ਲੱਗ ਗਿਆ ਨਾ ਪਤਾ ਵੀ ਇਹਨੇ ਦਹੀਂ ਪਾਈ ਆ ਤੇ ਦੁੱਧ ਆ ਅੱਜ ਤੱਤਾ ਧਰਿਆ ਨੀਗਾ, ਮਲਾਈ ਆਈ ਪਈ ਆ ਓਏ। ਚੱਲ ਕੋਈ ਨਾ, ਬਿਨਾਂ ਮਲਾਈ ਵਾਲਾ ਪਾਊਂ ਤੈਨੂੰ ਤਾਂ ਮੈਂ। ਹੈਂ, ਥੋੜ੍ਹਾ ਜਿਹਾ ਹੋਰ ਪਾ ਲਈਏ, ਮੁੜ ਕੇ ਤੂੰ ਆਪੇ ਆ ਕੇ ਬੁੜੀ ਪਾ ਦੂਗੀ ਤੈਨੂੰ। ਮੈਂ ਦੁੱਧ ਥੋੜ੍ਹਾ ਜਿਹਾ ਹੋਰ ਪਾ ਦੇਣਾ। ਚੱਕ, ਦਹੀਂ ਦੇ ਵਿੱਚ ਦੁੱਧ ਪਾ ਕੇ ਤੇ ਪਾਊਂਗਾ ਤੈਨੂੰ। ਇਹਨੂੰ ਰੱਖ ਦੇ ਉੱਥੇ ਹੀ। ਇਹ ਐ, ਚੱਲ ਚੱਲ ਚੱਲ। ਚੱਕ ਬਈ, ਉੱਥੇ ਹੀ ਰੱਖਤਾ। ਹੁਣ ਮਾਰੋ ਇਹਦੇ 'ਚ ਚਮਚਾ, ਦਹੀਂ ਦੁੱਧ 'ਚ ਘੋਲਣੀ ਪਊਗੀ। ਪਹਿਲਾਂ ਮੈਂ ਹੀ ਨਾ ਖਾ ਲਾਂ ਇਹ ਰਲਾ ਕੇ, ਫੇਰ ਹੀ ਪਾਵਾਂ ਉਹਨੂੰ। ਚੱਲ ਪੁੱਤ, ਲਿਆ ਤੇਰਾ ਕੌਲਾ ਕਿੱਥੇ ਆ? ਕੌਲਾ ਕਿੱਥੇ ਆ ਤੇਰਾ? ਜੀਭਾਂ ਜਿਹੀਆਂ ਨਾ ਮਾਰ, ਤੇਰੇ ਵਾਲੇ ਕੌਲੇ 'ਚ ਹੀ ਪਾਊਂ, ਐ ਨਹੀਂ ਪਾਉਂਦਾ ਗਾ। ਐ ਚੋ ਭਾਂਡਾ ਵੀ ਨਹੀਂ ਓਏ ਧੋਤਾ ਗਿਆ ਇਹਦਾ ਚੱਜ ਨਾਲ। ਮੇਰਾ ਹੀ ਮਨ ਜਿਹਾ, ਹਟ, ਪਰੇ ਹੋ, ਪਰੇ ਹੋ, ਉਹ ਪਰੇ, ਪਰੇ ਰਹਿ ਓਨਾ ਚਿਰ।
ਚੱਕ ਦੇ ਫੱਟੇ, ਉਡਾ ਦੇ ਤੋਤੇ, ਕੱਢ ਦੇ ਭਮੱਕੜ ਕੇਰਾਂ। ਲਓ ਬਾਈ, ਹੁਣ ਇਹਦਾ ਕੇਰਾਂ ਢਿੱਡ ਭਰ ਜੂਗਾ, ਮੁੜ ਕੇ ਆ ਕੇ ਮਾਈ ਆਪੇ ਹੱਥ ਨੇ ਪਾ ਦੂਗੀ। ਲੈ, ਨਖਰੇ ਵੇਖ ਕਰਦੀ ਮੇਰੇ ਸਾਲੇ ਦੀ। ਹੈਂ ਬਾਈ, ਪੀ ਲਾ, ਪੀ ਲਾ ਪੁੱਤ। ਓਏ ਪੀ ਲਾ ਭੈਣ ਦੇ ਨੇ, ਪੀ ਲਾ, ਊਈਂ ਡਰੀ ਜਾਨੀ ਆ, ਪੀ ਲਾ। ਚੱਕ ਦੇ ਫੱਟੇ ਕੇਰਾਂ। ਆਹ ਲਸਣ ਲਾਈ ਸੀ ਬਾਈ, ਭੈਣ ਦੇ ਦੀ ਹੋਈ ਨਹੀਂ, ਹੋ ਤਾਂ ਗਈ, ਪਰ ਪਾਣੀ ਪੂਣੀ ਪਾਇਆ ਨੀਗਾ। ਮੈਂ ਉੱਠ ਜਾਂਦਾ ਗੱਡੀ ਤੇ ਬਾਈ, ਮੈਂ ਗੱਡੀ ਤੇ ਉੱਠ ਜਾਂਦਾ, ਮਗਰੋਂ ਕੋਈ ਪਾਣੀ ਧਾਣੀ ਇਹਨੂੰ ਵਿਚਾਰੀ ਨੂੰ ਪਾਉਂਦਾ ਨੀਗਾ, ਉਹ ਉਵੇਂ ਹੀ ਸੁੱਕ ਗਈ। ਰਹਿੰਦਾ ਖੂੰਹਦਾ ਥੱਲੇ ਮਾਤਾ ਕੀ ਕਰੇ, ਚੌਰ ਬਣਾਈ ਵੀ ਆ ਉੱਥੇ, ਦੁੱਧ ਤੱਤਾ ਧਰ ਦਿੰਦੀ ਆ। ਆਥਣ ਤੱਕ ਹੁਣ ਉਹ ਮੱਠੀ ਮੱਠੀ ਅੱਗ ਤੇ ਚੱਲੀ ਜਾਂਦਾ ਹੈਗਾ ਤੇ ਉਹ ਭੈਣ ਧੂੰਆਂ ਜਿੰਨਾ ਸੀਗਾ ਸਾਰਾ ਲਸਣ ਨੂੰ ਆਉਂਦਾ ਸੀਗਾ। ਤੇ ਲਸਣ ਤਾਂ ਬਾਈ ਮੱਚ ਗਈ ਉੱਤੋਂ, ਰਹਿੰਦਾ ਖੂੰਹਦਾ ਪਾਣੀ ਨਹੀਂ ਪਾਇਆ। ਚਲੋ ਕੋਈ ਗੱਲ ਨਹੀਂ, ਇਹ ਚੱਲਦੇ ਹੀ ਰਹਿੰਦੇ ਹੁੰਦੇ ਆ ਕੰਮ ਕਾਰ। ਤੇ ਤੇਰਾ ਭਲਾ ਹੋ ਜਾ, ਕੀ ਕਰੀ ਬੈਠਾ। ਚਲ ਕੋਈ ਨਾ, ਤੁਸੀਂ ਤਾਂ ਇਹੀ ਕੁਛ ਕਰਨਾ, ਤੁਹਾਡੇ ਕੰਮ ਹੀ ਇਹ ਆ। ਬਾਬਾ ਵੇ ਅੱਡ ਹੁੰਨੀਆਂ ਆਊਂਗਾ। ਨਾ ਰੋ ਚੰਦਰੀਏ, ਚੁੱਪ ਕਰ ਜਾ, ਹੰਝੂਆਂ ਚੋਂ ਸੱਜਣ ਲੱਭਦੇ ਨੀ। ਇਹਨਾਂ ਦਾ ਗੋਹਾ ਤਾਂ ਪਾਸੇ ਕਰਨਾ ਪੈਣਾ, ਨਹੀਂ ਤਾਂ ਵੱਢ ਦੇਣਗੀਆਂ ਇਹ, ਨਹੀਂ ਤਾਂ ਵੱਢ ਦੇਣਗੀਆਂ ਇਹ। ਇਹ ਕੇਰਾਂ ਮਾੜਾ ਮਾੜਾ ਪਾਸੇ ਕਰ ਦਿੰਨੇ ਆਂ, ਬਾਅਦ ਚ ਰੇਹੜੀ ਠੋਕਾਂਗੇ ਚੱਕ ਕੇ। ਇਹ ਸਾਲੇ ਦੀ ਨੇ ਕਿਵੇਂ ਵੱਢਿਆ ਸਾਰਾ ਗੋਹਾ ਓਏ। ਚੰਗੇ ਭਲੇ ਮੈਟ ਤੇ ਬੈਠੀ ਆ, ਚੰਬਲੀ ਜਾਂਦੀ ਰਹਿੰਦੀ ਆ ਇਹ। ਇਹਨੂੰ ਜਾਣਾ ਪਵੇ ਗੱਡੀ ਤੇ ਲਾਉਣ ਗੇੜਾ, ਪਤਾ ਹੀ ਤੈਨੂੰ ਫੇਰ ਲੱਗੇ। ਜਿੱਥੇ ਕੋਈ ਨਾ ਖਾਣ ਨੂੰ ਮਿਲੇ, ਨਾ ਪੀਣ ਨੂੰ ਪਾਣੀ ਮਿਲੇ। ਨਿਕਲਿਆ ਨਾ ਜਲੂਸ ਤੇਰਾ, ਤੈਨੂੰ ਪਤਾ ਹੀ ਫੇਰ ਲੱਗੇ। ਇੱਥੇ ਤਾਂ ਅੰਮਾ ਬਣੀ ਬੈਠੀ ਆ ਇੱਥੇ। ਤੇ ਉਹ ਚੱਕ ਕਰਤਾ ਸਫਾ ਝੱਟ ਕੰਮ ਇਹਨੇ ਤਾਂ। ਹੈਂ ਪੁੱਤ ਜੀ, ਪੀ ਲਿਆ? ਯਾਰ, ਇਹ ਬਣਦੀ ਸੀਗੀ ਕੁੱਤੀ ਆਪਣੀ। ਮੈਂ ਬੰਦੇ ਕੋਲੇ ਲੈ ਕੇ ਗਿਆ ਬਾਈ ਇਹਨੂੰ। ਅਖੇ ਇਹ ਤਾਂ ਲਿੱਸੀ ਆ ਬਾਈ, ਹਜੇ ਨਹੀਂ ਬਣਦੀ ਇਹ, ਲਿੱਸੀ ਆ। ਕਹਿੰਦਾ ਇਹਨੂੰ ਰਾਜੀ ਕਰ ਬਾਈ। ਇਦੋਂ ਹੁਣ ਰਾਜੀ ਮੈਂ ਇਹਨੂੰ ਕੀ ਕਰ ਦਿਆਂ ਯਾਰ? ਆ ਤੁਸੀਂ ਆਪ ਵੇਖ ਲਓ ਲੈ, ਇਦੋਂ ਰਾਜੀ ਮੈਂ ਕੀ ਕਰ ਦਿਆਂ ਇਹਨੂੰ? ਬੁਲੀ ਐ ਇਹ, ਅਮਰੀਕਨ ਬੁਲੀ ਹੈਗੀ ਆ ਕੁੱਤੀ ਆਪਣੀ ਇਹ। ਤੇ ਅਖੇ ਇਹਨੂੰ ਬਾਈ ਰਾਜੀ ਕਰਕੇ ਲਿਆ ਵੀ ਪਿਓ ਦਾ ਪੁੱਤ, ਇਹਦੇ ਹੱਡੀ ਕੋਈ ਦੀਂਹਦੀ ਆ ਕਿਸੇ ਪਾਸੇ? ਕਿੰਨੀ ਰਾਜੀ ਆ।
ਕਮਾਲ ਆ ਯਾਰ ਬੰਦਿਆਂ ਦੀ, ਮੈਨੂੰ ਸਮਝ ਨਹੀਂ ਆਉਂਦੀ ਗੀ। ਮੈਨੂੰ ਲੱਗਦਾ ਨੈੱਟ ਹੀ ਮੁੱਕ ਚੱਲਿਆ ਮੇਰਾ ਤਾਂ ਯਾਰ, ਕੰਮ ਖਰਾਬ ਹੋ ਗਿਆ।